ਤੁਸੀਂ ਮੈਨੂੰ ਕਿਹਾ ਕਿ ਮੈਨੂੰ ਗੁੱਸਾ ਨਹੀਂ ਆਉਂਦਾ, ਪਰ ਜੇ ਅਸੀਂ ਆਲੇ ਦੁਆਲੇ ਵੇਖੀਏ ਤੇ ਅੱਜ ਦੀ ਤਰੀਕ 'ਚ ਗੁੱਸਾ ਬਹੁਤ ਜ਼ਿਆਦਾ ਹਰੇਕ ਕਿਸੇ ਨੂੰ ਆਉਂਦਾ ਤੇ ਬਹੁਤ ਜਲਦੀ ਆਉਣ ਲੱਗ ਗਿਆ ਵਾ।
ਹੂੰ
ਕਿਉਂ ਇਹ ਇੰਨਾ ਸੁਭਾਅ 'ਚ ਸਾਡੇ ਚੇਂਜ ਆ ਰਿਹਾ? ਪਹਿਲਾਂ ਰਿਸ਼ਤੇ ਜਿਹੜੇ ਸੀ ਉਹ ਸਾਰੇ, ਤੁਸੀਂ ਪਰਿਵਾਰਾਂ ਦੀ ਗੱਲ ਕਰਦੇ ਹੋ, ਤਾਈਆਂ, ਚਾਚੀਆਂ, ਬੱਚੇ ਇਕੱਠੇ ਖੇਡਣੇ, ਪਰ ਅੱਜ ਇਹ ਸਾਰਾ ਕੁਝ ਨਹੀਂ ਆ।
ਹੂੰ ਹੂੰ
ਬਹੁਤ ਜਲਦੀ ਅਸੀਂ ਲੜਾਈਆਂ ਲੜ ਲੈਂਦੇ ਹਾਂ, ਅੱਡ ਹੋ ਜਾਂਦੇ ਹਾਂ, ਹੈ ਨਾ? ਸਕੇ ਭਰਾ ਬਸ ਦਿਨਾਂ 'ਚ ਹੀ ਸਾਰਾ ਕੁਛ ਅੱਡ ਹੋ ਜਾਂਦਾ। ਕਿਉਂ?
ਦੇਖੋ, ਮੈਨੂੰ ਲੱਗਦਾ ਨਾ ਕਿ ਜਦੋਂ ਆਪਾਂ ਥੋੜ੍ਹੇ ਜਿਹੇ ਡਿਫਰੈਂਟ ਢੰਗ ਦੇ ਲੋਕਾਂ ਨੂੰ ਮਿਲਦੇ ਹਾਂ, ਜਿਵੇਂ ਮੈਂ ਸਾਈਕੋਲੋਜਿਸਟ, ਸਾਈਕੈਟਰਿਸਟ ਨੂੰ ਮਿਲਦੇ ਹਾਂ, ਉਹਨਾਂ 'ਚੋਂ ਇੱਕ ਬਹੁਤ ਚੰਗੇ ਸਾਈਕੋਲੋਜਿਸਟ ਮੇਰੀ ਬਹੁਤ ਚੰਗੀ ਦੋਸਤ ਹੈ। ਕੁਛ ਕੁ ਚੀਜ਼ਾਂ ਤਾਂ ਨਾ ਤੁਹਾਡੇ ਸੁਭਾਅ 'ਚ ਜੈਨੇਟਿਕਲੀ ਹੁੰਦੀਆਂ ਨੇ। ਜੇ ਮੇਰੇ ਫਾਦਰ ਨੂੰ ਬਹੁਤ ਗੁੱਸਾ ਆਉਂਦਾ ਹੋਊਗਾ ਜਾਂ ਮੇਰੀ ਮਾਂ ਨੂੰ ਗੁੱਸਾ ਆਇਆ ਹੋਊਗਾ ਤਾਂ ਮੈਨੂੰ ਆਊਗਾ ਹੀ ਕਿਤੇ ਨਾ ਕਿਤੇ। ਤੁਸੀਂ ਨਹੀਂ ਉਸ ਚੀਜ਼ ਨੂੰ ਤਬਦੀਲ ਕਰ ਸਕਦੇ, ਹੈ ਨਾ? ਉਹ ਤੁਹਾਡੀ ਪੀੜ੍ਹੀ ਦਰ ਪੀੜ੍ਹੀ ਚੀਜ਼ਾਂ ਚੱਲਦੀਆਂ ਨੇ। ਪਰ ਕੁਛ ਕੁ ਚੀਜ਼ਾਂ ਇਨਵਾਇਰਮੈਂਟਲ ਵੀ ਹੁੰਦੀਆਂ ਨੇ, ਹੈ ਨਾ, ਤੁਹਾਡੀਆਂ ਆਪਣੀਆਂ ਕ੍ਰੀਏਟ ਕੀਤੀਆਂ ਹੁੰਦੀਆਂ ਨੇ। ਹੁਣ ਗੁੱਸੇ ਦਾ ਜਿਹੜਾ ਰੀਜ਼ਨ ਹੈ, ਪਹਿਲੀ ਗੱਲ ਤਾਂ ਮੈਂ ਕਦੀ ਆਪਣੇ ਮਾਪਿਆਂ ਨੂੰ ਆਪਸ ਵਿੱਚ ਨਹੀਂ ਲੜਦੇ ਦੇਖਿਆ, ਤਾਇਆਂ ਚਾਚਿਆਂ ਨੂੰ ਨਹੀਂ ਲੜਦੇ ਦੇਖਿਆ। ਮੈਂ ਚਾਰ ਪੰਜ ਦਿਨ ਪਹਿਲਾਂ ਆਪਣੇ ਫੇਸਬੁੱਕ 'ਤੇ ਆਪਣੇ ਫਾਦਰ ਬਾਰੇ ਲਿਖਿਆ ਸੀਗਾ, ਔਰ ਮੈਂ ਹਮੇਸ਼ਾ ਹੈਰਾਨ ਹੁੰਦੀ ਹਾਂ ਉਹਨਾਂ 'ਤੇ ਲਿਖ ਕੇ। ਉਹ ਮੈਂ ਉਹਨਾਂ ਨੂੰ ਕਦੀ ਆਪਣੇ ਭਰਾਵਾਂ ਨਾਲ ਕੋਈ ਚੀਜ਼ ਵੰਡਦੇ ਨਹੀਂ ਦੇਖਿਆ, ਹੈ ਨਾ। ਜਦੋਂ ਅਸੀਂ ਥੋੜ੍ਹੇ ਵੱਡੇ ਹੋਏ ਸੀ ਨਾ, ਤਾਂ ਮੇਰੇ ਤਾਇਆ ਜੀ ਨੇ ਕਿਹਾ ਵੀ ਹੁਣ ਆਪਣੇ ਬੱਚੇ ਵੱਡੇ ਹੁੰਦੇ ਆ, ਆਪਾਂ ਅਲੱਗ-ਅਲੱਗ ਹੋ ਜਾਈਏ। ਅਤੇ ਮੇਰੇ ਪਾਪਾ ਨੇ ਜਦੋਂ ਵੰਡ ਸਾਡੇ ਘਰ 'ਚ ਹੋਈ ਤਾਂ ਮੇਰੇ ਤਾਇਆ ਜੀ ਦੇ ਸਾਲਿਆਂ ਨੂੰ ਬੁਲਾਇਆ, ਮਤਲਬ ਸਾਡੇ ਉਹਨਾਂ ਮਾਮਿਆਂ ਨੂੰ ਬੁਲਾਇਆ, ਹੈ ਨਾ, ਕਿਉਂਕਿ ਸਾਡੇ ਤਾਂ ਕੋਈ ਮਾਮਾ ਨਹੀਂ ਸੀਗਾ। ਅਤੇ ਉੱਥੇ ਮੇਰੇ ਤਾਇਆ ਜੀ ਨੇ ਇਹ ਕਿਹਾ ਵੀ ਇਹਦੀਆਂ ਤਿੰਨ ਕੁੜੀਆਂ ਨੇ, ਪਾਪਾ ਨੇ ਮੇਰੇ ਸੋਰੀ, ਵੀ ਮੇਰੀਆਂ ਦੋ ਨੇ, ਅਤੇ ਘਰ 'ਚ ਜਿੰਨੀਆਂ ਚੀਜ਼ਾਂ ਵੰਡੀਆਂ ਜਾਣਗੀਆਂ ਤਿੰਨ ਅਤੇ ਦੋ ਦੇ ਹਿਸਾਬ ਨਾਲ ਵੰਡੀਆਂ ਜਾਣਗੀਆਂ, ਹੈ ਨਾ। ਅਤੇ ਨਾ ਮੈਂ ਆਪਣੀ ਮਾਂ ਨੂੰ ਕਿਸੇ ਨਾਲ ਲੜਦੇ ਦੇਖਿਆ, ਨਾ ਕਦੀ ਮਾਂ ਨੂੰ ਗੁੱਸਾ ਕਰਦੇ ਦੇਖਿਆ। ਸਾਡੇ ਪਿੰਡ 'ਚ ਲੋਕ ਕਹਿੰਦੇ ਹੁੰਦੇ ਸੀਗੇ ਵੀ ਮੇਰੇ ਮੰਮੀ ਮਤਲਬ ਅਤੇ ਮੇਰੇ ਤਾਈ ਜੀ ਸਕੀਆਂ ਭੈਣਾਂ ਨੇ, ਹੈ ਨਾ। ਜੈਨੇਟਿਕਲੀ ਆਇਆ ਨਹੀਂ ਗੁੱਸਾ ਕਿਤੋਂ ਵੀ। ਇਨਵਾਇਰਮੈਂਟਲ ਕੀ ਆ, ਤੁਹਾਡੀ ਥਿੰਕਿੰਗ 'ਤੇ ਆ। ਹੁਣ ਤੁਸੀਂ ਮੇਰੇ ਸਾਹਮਣੇ ਚਾਹੇ ਦਸ ਲੱਖ ਦੀ ਚੀਜ਼ ਪਾ ਕੇ ਬਹਿ ਜਾਓ, ਮੈਨੂੰ ਕੋਈ ਖਿੱਚ ਨਹੀਂ ਹੁੰਦੀ ਉਸ ਚੀਜ਼ ਦੀ। ਮੈਨੂੰ ਲੱਗਦਾ ਵੀ ਇਹ ਯਾਰ ਇਹਦੇ ਹਿੱਸੇ ਦੀ ਚੀਜ਼ ਹੈ, ਇਹ ਇਹਨੇ ਕਮਾਈ ਆ, ਇਹ ਰੱਬ ਨੇ ਇਹਨੂੰ ਇਹਦੀ ਮਿਹਨਤ ਦੀ ਦਿੱਤੀ ਆ, ਅਤੇ ਜਿਹੜੀ ਮੇਰੀ ਮਿਹਨਤ ਦੀ ਚੀਜ਼ ਆ ਮੈਨੂੰ ਉਹੀ ਮਿਲੂਗੀ। ਜਿਵੇਂ ਆਪਾਂ ਕਹਿੰਦੇ ਆ ਨਾ ਨਵਨੀਤ ਵੀ ਮੇਰੀ ਜ਼ਿੰਦਗੀ 'ਚ ਜੇ ਕੋਈ ਦੁੱਖ ਚੱਲਦਾ, ਤੁਸੀਂ ਮੈਨੂੰ ਦਿਲਾਸਾ ਦੇ ਸਕਦੇ ਹੋ, ਤੁਸੀਂ ਮੇਰੇ ਹਿੱਸੇ ਦਾ ਦੁੱਖ ਨਹੀਂ ਕੱਟ ਸਕਦੇ। ਐਵੇਂ ਤੁਸੀਂ ਜੇ ਮੈਂ ਤੁਹਾਡੇ ਤੋਂ ਸੜਾਂ ਵੀ ਨਵਨੀਤ ਨੇ ਦਸ ਲੱਖ ਦੀ ਚੀਜ਼ ਕਿਉਂ ਪਾਈ ਆ, ਤੁਸੀਂ ਕਿਸੇ ਦਾ ਰਿਜ਼ਕ ਨਹੀਂ ਖੋਹ ਸਕਦੇ। ਜਿਹੜਾ ਤੁਹਾਨੂੰ ਮਿਲਣਾ ਨਾ ਉਹ ਤੁਹਾਨੂੰ ਹੀ ਮਿਲਣਾ, ਜਿਹੜਾ ਮੈਨੂੰ ਮਿਲਣਾ ਉਹ ਮੈਨੂੰ ਮਿਲਣਾ। ਇਸ ਲਈ ਮੇਰੇ ਅੰਦਰ ਕੋਈ ਪਰਸਨੈਲਿਟੀ ਕਲੈਸ਼ ਨਹੀਂ ਹੈਗਾ। ਮੈਨੂੰ ਕਿਸੇ ਨਾਲ ਕੋਈ ਈਰਖਾ ਨਹੀਂ ਲਾਈਫ 'ਚ, ਕਦੇ ਨਹੀਂ ਹੋਈ ਅੱਜ ਤੱਕ। ਲੋਕੀ ਕਹਿੰਦੇ ਨੇ ਕੁੜੀਆਂ ਕੁੜੀਆਂ ਨਾਲ ਬਹੁਤ ਈਰਖਾ ਕਰਦੀਆਂ ਨੇ, ਮੈਨੂੰ ਧਰਤੀ 'ਤੇ ਕੁੜੀਆਂ ਹੀ ਸਭ ਤੋਂ ਸੋਹਣੀਆਂ ਲੱਗਦੀਆਂ ਨੇ, ਹੈ ਨਾ। ਅਤੇ ਬਾਕੀ ਜਿਵੇਂ ਜੇ ਮੇਰੇ ਨਾਲ ਕੋਈ ਤਲਖੀ 'ਚ ਆ ਜਾਂਦਾ ਬੰਦਾ, ਹੈ ਨਾ, ਮੈਂ ਸੋਚਦੀ ਹੁੰਦੀ ਹਾਂ, ਮੈਂ ਪਾਸਟ ਲਾਈਫ 'ਤੇ ਬਹੁਤ ਭਰੋਸਾ ਕਰਦੀ ਹਾਂ। ਮੈਂ ਇੱਕ ਦੋ ਪਾਸਟ ਲਾਈਫ ਰਿਗਰੈਸ਼ਨ ਦੀਆਂ ਥੈਰੇਪੀਜ਼ ਵੀ ਮਤਲਬ ਐਕਸਪੀਰੀਅੰਸ ਕੀਤੀਆਂ ਹੋਈਆਂ ਨੇ। ਉਹ ਹਰ ਬੰਦਾ ਜੋ ਕੁਛ ਤੁਹਾਡੇ ਨਾਲ ਕਰ ਰਿਹਾ ਨਾ, ਜੇ ਉਹ ਫਿਜ਼ੀਕਲ ਅਬਿਊਜ਼ ਨਹੀਂ ਹੈਗਾ, ਉਹ ਕਿਤੇ ਨਾ ਕਿਤੇ ਤੁਸੀਂ ਉਹਦੇ ਨਾਲ ਕੀਤਾ ਹੋਇਆ ਜ਼ਿੰਦਗੀ 'ਚ। ਜੇ ਆਪਾਂ ਕਹੀਏ ਨਾ ਕਿ ਵੀ ਆਹ ਬੰਦਾ ਮੇਰੇ ਨਾਲ ਬਹੁਤ ਮਾੜਾ ਵਰਤਾਅ ਕਰਦਾ, ਮੈਂ ਇਹਦਾ ਕੁਛ ਨਹੀਂ ਬੁਰਾ ਕੀਤਾ ਜ਼ਿੰਦਗੀ 'ਚ, ਤੁਸੀਂ ਕਿਤੇ ਨਾ ਕਿਤੇ ਉਹਨੂੰ ਉਹ ਚੀਜ਼ ਦਿੱਤੀ ਹੋਈ ਆ, ਉਹ ਤੁਹਾਨੂੰ ਤਾਂ ਵਾਪਸ ਦੇ ਰਿਹਾ ਉਹ ਚੀਜ਼। ਅਤੇ ਇੱਕ ਹੋਰ ਚੀਜ਼ ਹੁੰਦੀ ਆ ਨਵਨੀਤ, ਮੈਂ ਇਹ ਮੇਰੇ ਅੰਦਰ ਆ, ਸ਼ਾਇਦ ਬਹੁਤ ਸਾਰੇ ਲੋਕਾਂ ਅੰਦਰ ਹੋਣੀ ਚਾਹੀਦੀ ਆ। ਮੇਰਾ ਬਹੁਤ ਕਲੀਅਰ ਫੰਡਾ, ਮੈਂ ਕਿਸੇ ਨਾਲ ਬਹਿਸਣ 'ਚ, ਕਿਸੇ ਨਾਲ ਲੜਨ 'ਚ, ਕਿਸੇ ਨੂੰ ਸਮਝਾਉਣ 'ਚ, ਕਿਸੇ ਨੂੰ ਕਲੈਰੀਫਿਕੇਸ਼ਨ ਦੇਣ 'ਚ ਬਿਲਕੁਲ ਟਾਈਮ ਨਹੀਂ ਖਰਾਬ ਕਰਦੀ, ਬਿਲਕੁਲ ਵੀ। ਮੇਰਾ ਇੱਕੋ ਹੀ ਫੰਡਾ, ਦਸ ਵਾਰ ਮਾਫ ਕਰੋ, ਦਸ ਵਾਰ 'ਚੋਂ ਸਾਰੀਆਂ ਛੋਟੀਆਂ ਵੱਡੀਆਂ ਗਲਤੀਆਂ ਗਿਣ ਲਓ ਤੁਸੀਂ, ਵੀ ਜੇ ਉਹਨੇ ਗਾਲ ਕੱਢਤੀ ਉਹ ਵੀ ਉਹਦੇ 'ਚ ਹੀ ਆ, ਜੇ ਉਹਨੇ ਚਪੇੜ ਮਾਰਤੀ ਉਹ ਵੀ ਉਹਦੇ 'ਚ ਹੀ ਆ, ਜੇ ਉਹਨੇ ਤੁਹਾਡਾ ਕੋਈ ਲੱਖ ਰੁਪਏ ਦਾ ਨੁਕਸਾਨ ਕਰਤਾ ਉਹ ਵੀ ਉਹਦੇ 'ਚ ਹੀ ਆ, ਫਿਰ ਜੇ ਇੱਕ ਰੁਪਏ ਦਾ ਵੀ ਕਰਤਾ ਉਹ ਵੀ ਉਹਦੇ 'ਚ ਆ।
ਬਹੁਤ ਵਧੀਆ।
ਦਸ ਵਾਰ ਬਹੁਤ ਕਲੀਅਰ ਰੱਖੀਦਾ ਬੰਦੇ ਨਾਲ, ਗਿਆਰ੍ਹਵੀਂ ਵਾਰ ਬਿਲਕੁਲ ਪੱਤਾ ਸਾਫ਼। ਫਿਰ ਮੈਂ ਆਪਣੇ 'ਚ ਅਤੇ ਉਹ ਬੰਦੇ 'ਚ ਇੱਕ ਐਵੇਂ ਦੀ ਕੰਧ ਕੱਢ ਲੈਂਦੀ ਹਾਂ ਵੀ ਮੈਂ ਨਾ ਕਦੀ ਉਹ ਆਪ ਉਸ ਕੰਧ ਤੋਂ ਪਾਰ ਗਈ, ਨਾ ਮੈਂ ਕਦੀ ਉਸ ਬੰਦੇ ਨੂੰ ਇੱਧਰ ਪਾਰ ਆਉਣ ਦਿੱਤਾ। ਔਰ ਇਹ ਮੇਰਾ ਬਹੁਤ ਕਲੀਅਰ ਰੂਲ ਆ ਜ਼ਿੰਦਗੀ ਦਾ, ਕਿਉਂਕਿ ਮੈਨੂੰ ਐਂ ਲੱਗਦਾ ਹੁੰਦਾ ਵੀ ਜਿਹੜਾ ਇੱਕ ਇੱਕ ਘੜੀ ਵੀ ਤੁਹਾਨੂੰ ਮਿਲੀ ਆ ਨਾ, ਇਹਨੂੰ ਵੀ ਤੁਸੀਂ ਕਿਸੇ ਲਈ ਵੇਸਟ ਨਾ ਕਰੋ ਲਾਈਫ 'ਚ ਕਦੇ ਵੀ। ਤੁਸੀਂ ਨਾ ਕਿਸੇ ਨੂੰ ਸਮਝਾਉਣ ਦੇ ਚੱਕਰਾਂ 'ਚ ਪਾਓ, ਨਾ ਕਿਸੇ ਬਹਿਸਾਂ 'ਚ ਪਾਓ। ਬਹਿਸ ਅਤੇ ਕੱਚੀ ਲੱਸੀ ਇਹੋ ਜਿਹੀ ਆ ਜਿਹਨੂੰ ਜਿੰਨਾ ਮਰਜ਼ੀ ਵਧਾ ਲਓ। ਜਦੋਂ ਇੱਕ ਵਾਰ ਕਿਸੇ ਦਾ ਮਨ ਤੁਹਾਡੇ ਲਈ ਕੌੜਾ ਹੋ ਗਿਆ ਨਾ, ਤੁਸੀਂ ਇੱਕ ਦੋ ਤਿੰਨ ਵਾਰ ਸਫਾਈ ਦੇ ਕੇ ਚੀਜ਼ ਕਲੀਅਰ ਕਰ ਸਕਦੇ ਹੋ, ਇਸ ਤੋਂ ਜ਼ਿਆਦਾ ਨਹੀਂ। ਮੇਰੀ ਮੈਂ ਘਰੇ ਵੀ ਕਿਸੇ ਨਾਲ ਬਹਿਸ ਨਹੀਂ ਕਰਦੀ। ਮੈਂ ਕਹਿੰਦੀ ਵੀ ਜੋ ਠੀਕ ਆ, ਵੀ ਤੈਨੂੰ ਠੀਕ ਲੱਗ ਰਿਹਾ ਇਸ ਟਾਈਮ ਆਪਾਂ।
ਤੁਹਾਡੀ ਐਨਰਜੀ ਵੀ ਥੋੜ੍ਹੀ ਜਿਹੀ ਬਚ ਜਾਂਦੀ ਇਹਨਾਂ ਚੱਕਰਾਂ 'ਚ।
ਹੂੰ ਹੁਣ ਤਾਂ ਮੈਂ ਇੱਕ ਹੋਰ ਬੜੀ ਚੀਜ਼ ਸਿੱਖੀ, ਸ਼ਾਇਦ ਤੁਸੀਂ ਇਹ 'ਤੇ ਭਰੋਸਾ ਹੀ ਨਾ ਕਰੋ। ਮੈਨੂੰ ਕਿਸੇ ਨੇ ਦੱਸਿਆ, ਉਹ ਸਾਈਕੈਟਰਿਸਟ ਨੇ, ਉਹ ਕਹਿੰਦੇ ਵੀ ਜਿਹੜੀ ਬਹਿਸ ਦਾ ਨਤੀਜਾ ਦੋ ਮਿੰਟ ਨਾ ਨਿਕਲੇ, ਤੀਜਾ ਮਿੰਟ ਉਹਦੇ 'ਤੇ ਖਰਾਬ ਨਾ ਕਰੋ। ਅਤੇ ਮੈਂ ਇੱਕ ਦਿਨ ਸਾਡੀ ਘਰੇ ਰਾਤ ਕੋਈ ਗੱਲਬਾਤ ਹੋਈ ਦੋਵਾਂ ਦੀ, ਅਤੇ ਮੈਂ ਸਵੇਰੇ ਸੰਧੂ ਸਾਹਿਬ ਨੂੰ ਉੱਠ ਕੇ ਕਿਹਾ, ਮੈਂ ਕਿਹਾ ਵੀ ਸਿਰਫ ਦੋ ਮਿੰਟ ਗੱਲ ਕਰਨੀ ਆ, ਜੇ ਕੋਈ ਨਤੀਜਾ ਨਿਕਲ ਗਿਆ ਠੀਕ ਆ, ਨਹੀਂ ਗੱਲ ਸਾਫ਼। ਅਤੇ ਮੈਂ ਇਹਨਾਂ ਨੂੰ ਗੱਲ ਸਮਝਾਈ, ਆਹ ਪ੍ਰੋਬਲਮ ਆ ਅਤੇ ਮੈਨੂੰ ਇੱਥੇ ਇੱਥੇ ਬੁਰੀ ਲੱਗ ਰਹੀ ਆ, ਅਤੇ ਦੇਖ ਲਓ ਜੇ ਤੁਹਾਡੇ ਤੋਂ ਸੈੱਟ ਹੁੰਦੀ ਆ, ਨਹੀਂ ਅਦਰਵਾਈਜ਼ ਸਾਫ਼। ਇਹ ਕਹਿੰਦੇ ਨਹੀਂ ਮੇਰੇ ਤੋਂ ਸੈੱਟ ਨਹੀਂ ਹੋਣੀ। ਮੈਂ ਕਿਹਾ ਫਿਰ ਸਾਫ਼।
ਸਾਫ਼, ਬਹੁਤ ਵਧੀਆ ਤਰੀਕਾ।
ਹੂੰ ਹੈ ਨਾ।
ਅੱਛਾ, ਇਹ ਹਸਬੈਂਡ ਵਾਈਫ ਦੀ ਜੇ ਅਸੀਂ ਦੋਨਾਂ ਦੀ ਗੱਲ ਕਰੀਏ ਤੇ ਇਹ ਆਪਸੀ ਤਣਾਅ ਜਿਹੜਾ ਵਾ ਅੱਜ ਕੱਲ੍ਹ ਬਹੁਤ ਕਹਿੰਦੇ ਵੱਧ ਗਿਆ, ਤਲਾਕ ਬਹੁਤ ਜ਼ਿਆਦਾ ਹੋਣ ਲੱਗ ਗਏ, ਜਦੋਂ ਕਿ ਇਹ ਪਹਿਲਾਂ ਨਹੀਂ ਸੀ ਹੁੰਦੇ।
ਹੂੰ
ਇਹਨੂੰ ਇਹ ਵੀ ਕਿਹਾ ਜਾਂਦਾ ਕਿ ਪਹਿਲਾਂ ਔਰਤਾਂ ਸਹਿ ਲੈਂਦੀਆਂ ਹੁੰਦੀਆਂ ਸੀ, ਹੁਣ ਸਹਿੰਦੀਆਂ ਨਹੀਂ ਗੀਆਂ। ਤੇ ਇਹ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਨਵਨੀਤ, ਤਲਾਕ ਨਾ ਕੋਈ ਵੱਡੀ ਗੱਲ ਨਹੀਂ। ਤਲਾਕ ਤਾਂ ਅੱਜ ਤੋਂ ਪੰਜਾਹ ਸਾਲ ਪਹਿਲਾਂ ਵੀ ਹੁੰਦੇ ਸੀ, ਪਰ ਹੋਰ ਢੰਗ ਦੇ ਹੁੰਦੇ ਸੀ, ਪੰਚਾਇਤੀ ਹੋ ਜਾਂਦੇ ਸੀ, ਲੋਕਾਂ ਨੂੰ ਪਤਾ ਨਹੀਂ ਸੀ ਚੱਲਦਾ। ਅਤੇ ਜੇ ਬੰਦਾ ਵਿਆਹਿਆ ਹੋਇਆ, ਪਹਿਲੀ ਇੱਕ ਘਰ ਵਾਲੀ ਹੈਗੀ, ਉਹ 'ਤੇ ਇੱਕ ਹੋਰ ਬੀਬੀ ਲਿਆ ਕੇ ਬਿਠਾ ਲਈ, ਉਹ ਵੀ ਤਲਾਕ ਹੀ ਹੁੰਦਾ ਸੀਗਾ, ਹੈ ਨਾ।
ਹੂੰ
ਅਸੀਂ ਉਹਨੂੰ ਹੋਰ ਢੰਗਾਂ ਨਾਲ ਵੇਖਦੇ ਸੀਗੇ। ਹੁਣ ਜਿਹੜਾ ਤਲਾਕ ਆ ਨਾ, ਉਹ ਲਾਅ ਦੇ ਅੰਡਰ ਹੋਣ ਲੱਗ ਗਿਆ, ਰਜਿਸਟਰਡ ਹੋ ਗਏ ਨੇ ਤਲਾਕ, ਹੈ ਨਾ। ਸਾਨੂੰ ਕੋਰਟ ਜਾਣਾ ਪੈਂਦਾ ਤਲਾਕ ਲਈ, ਤਾਂ ਕਰਕੇ ਸਾਨੂੰ ਲੱਗਦਾ ਇਹ ਬਹੁਤ ਜ਼ਿਆਦਾ ਹੋ ਗਿਆ। ਨਹੀਂ, ਅੱਜ ਤੋਂ ਵੀਹ ਸਾਲ ਪਹਿਲਾਂ ਜਾ ਕੇ ਵੇਖ ਲਿਓ ਕਿੰਨੀਆਂ ਬੀਬੀਆਂ ਕੁੱਟਮਾਰ ਸਹਿੰਦੀਆਂ ਸੀਗੀਆਂ, ਉਹ ਵੀ ਇੱਕ ਤਰ੍ਹਾਂ ਦੇ ਤਲਾਕ ਹੀ ਹੁੰਦੇ ਸੀਗੇ।
ਹੂੰ
ਮੈਨੂੰ ਇਹ ਲੱਗਦਾ ਹੁੰਦਾ ਕਿ ਹਸਬੈਂਡ ਵਾਈਫ ਦੇ ਰਿਸ਼ਤੇ 'ਚ ਨਾ ਜਦੋਂ ਬੇਲੋੜਾਪਣ ਆ ਜਾਂਦਾ, ਜਦੋਂ ਤੁਸੀਂ ਕਿਸੇ ਬੰਦੇ ਨੂੰ ਇਹ ਜਤਾ ਦਿੰਦੇ ਹੋ ਨਾ ਕਿ ਤੂੰ ਬੇਲੋੜਾ ਇਸ ਰਿਸ਼ਤੇ ਦੇ ਵਿੱਚ। ਕੋਈ ਬੰਦਾ ਕਿਸੇ ਨਾਲ ਬਾਹਰ ਅਫੇਅਰ ਕਰਦਾ, ਚਾਹੇ ਉਹ ਕੁੜੀ ਕਰਦੀ ਆ ਚਾਹੇ ਉਹ ਮੁੰਡਾ ਕਰਦਾ, ਇਹਦਾ ਮਤਲਬ ਉਹਨੇ ਆਪਣੇ ਪਾਰਟਨਰ ਨੂੰ ਆਪਣੀ ਜ਼ਿੰਦਗੀ 'ਚ ਬੇਲੋੜਾ ਕਰਤਾ ਵੀ ਮੈਨੂੰ ਹੁਣ ਤੇਰੀ ਲੋੜ ਨਹੀਂ ਹੈਗੀ। ਪ੍ਰਟੈਂਡ ਤੁਸੀਂ ਜਿੰਨਾ ਮਰਜ਼ੀ ਕਰੀ ਜਾਓ ਵੀ ਅਸੀਂ ਹਸਬੈਂਡ ਵਾਈਫ ਹਾਂ, ਪਰ ਇਹ ਕਲੀਅਰ ਆ ਕਿ ਜਦੋਂ ਤੁਸੀਂ ਉਹਨੂੰ ਛੱਡ ਕੇ ਕਿਸੇ ਹੋਰ ਵੱਲ ਝੁਕੇ ਹੋਏ ਹੋ ਨਾ ਜ਼ਿੰਦਗੀ ਦੇ ਵਿੱਚ, ਫਿਰ ਤੁਹਾਡੀ ਪ੍ਰਾਇਓਰਿਟੀ ਉਹੀ ਬੰਦਾ ਜਿਹਦੇ ਵੱਲ ਤੁਸੀਂ ਝੁਕ ਗਏ ਲਾਈਫ 'ਚ, ਹੈ ਨਾ। ਕਦੇ ਕਿਸੇ ਨੂੰ ਸੱਚੀ ਬੇਲੋੜਾ ਮਹਿਸੂਸ ਨਾ ਕਰਾਓ ਕਿ ਮੈਨੂੰ ਤੇਰੀ ਜ਼ਰੂਰਤ ਨਹੀਂ ਹੈਗੀ। ਅੱਜ ਕੱਲ੍ਹ ਅਸੀਂ ਲੋਕਾਂ ਨੂੰ ਨਾ ਚੰਗੇ ਕਿਰਦਾਰ ਕਰਕੇ ਨਹੀਂ ਜ਼ਿੰਦਗੀ 'ਚ ਰੱਖਣਾ ਚਾਹੁੰਦੇ, ਚੰਗੀ ਖੂਬਸੂਰਤੀ ਕਰਕੇ, ਚੰਗੇ ਕੱਪੜੇ ਕਰਕੇ, ਚੰਗੇ ਸਟੇਟਸ ਕਰਕੇ, ਇਸ ਕਰਕੇ ਅਸੀਂ ਕਿਸੇ ਨੂੰ ਆਪਣੀ ਜ਼ਿੰਦਗੀ 'ਚ ਰੱਖਦੇ ਹਾਂ। ਮੈਨੂੰ ਇਹ ਲੱਗਦਾ ਹੁੰਦਾ ਵੀ ਹਸਬੈਂਡ ਵਾਈਫ ਨਾ ਜ਼ਿੰਦਗੀ ਦੇ ਵਿੱਚ ਦੋ ਬੰਦੇ ਜੁੜਦੇ ਜ਼ਰੂਰ ਆ, ਪਰ ਉਹਨਾਂ ਨੂੰ ਕਦੀ ਇੱਕ ਦੂਜੇ ਨੂੰ ਬੰਨਣਾ ਨਹੀਂ ਚਾਹੀਦਾ। ਹੁਣ ਮੰਨ ਲਓ ਮੇਰੇ ਹਸਬੈਂਡ ਨੇ, ਜੇ ਉਹਨਾਂ ਨੂੰ ਆਪਣੇ ਦੋਸਤਾਂ 'ਚ ਬੈਠਣਾ ਪਸੰਦ ਹੋਵੇ ਅਤੇ ਮੈਂ ਉੱਥੇ ਜਾ ਜਾ ਕੇ ਵਾਰ-ਵਾਰ ਘੁਸੀ ਜਾਵਾਂ ਉਸ ਚੀਜ਼ 'ਚ, ਜਾਂ ਦਿਨ 'ਚ ਦਸ ਫੋਨ ਕਰਾਂ, ਹੈ ਨਾ, ਉਹਨੂੰ ਲੱਗੂਗਾ ਕਿ ਮੈਂ ਤਾਂ ਜ਼ਿੰਦਗੀ 'ਚ ਐਵੇਂ ਇੱਕ ਅਜੀਬ ਟੈਨਸ਼ਨ ਕ੍ਰੀਏਟ ਕਰ ਲਈ, ਹੈ ਨਾ। ਕੋਈ ਮੈਨੂੰ ਉਹ ਪੰਤਾਲੀ ਸਾਲ ਦੇ ਬੰਦੇ ਦਾ ਬੱਚਿਆਂ ਵਰਗਾ ਫਿਕਰ ਤਾਂ ਹੈ ਨਹੀਂ ਵੀ ਉਹ ਛੋਟਾ ਜਿਹਾ ਕਿਤੇ ਗਵਾਚ ਜੂਗਾ, ਘਰੋਂ ਬਾਹਰ ਗਿਆ, ਜਾਂ ਉਹ ਉਹਨੂੰ ਤਾਂ ਕੋਈ ਗਲਤੀ ਨਾਲ ਕੁਛ ਖਵਾ ਦੇਗਾ, ਪਿਆ ਦੇਗਾ, ਹੈ ਨਾ। ਉਹ ਇੱਕ ਪੰਤਾਲੀ ਸਾਲ ਦਾ ਬੜਾ ਮੈਚਿਓਰ ਪਰਸਨ ਆ, ਅਤੇ ਜੇ ਮੈਂ ਉਹਨੂੰ ਘਰੋਂ ਬਾਹਰ ਗਏ ਨੂੰ ਦਸ ਫੋਨ ਕਰੂੰਗੀ, ਜਾਂ ਉਹਨੂੰ ਉਹਦੀ ਪਹੁੰਚ 'ਚ ਜਿਹੜੀਆਂ ਚੀਜ਼ਾਂ ਨਹੀਂ ਮੈਂ ਉਹਨੂੰ ਖਰੀਦਣ ਲਈ ਕਹੂੰਗੀ, ਹੈ ਨਾ, ਜਾਂ ਜੋ ਉਮੀਦ ਲੈ ਕੇ ਉਹ ਮੈਨੂੰ ਆਪਣੇ ਘਰ 'ਚ ਲੈ ਕੇ ਆਇਆ ਸੀਗਾ ਉਸ ਮੁਤਾਬਕ ਮੈਂ ਢਲਣ ਲਈ ਤਿਆਰ ਨਹੀਂ, ਫਿਰ ਮੈਨੂੰ ਲੱਗਦਾ ਪ੍ਰੋਬਲਮਸ ਵਧਣਗੀਆਂ। ਐਵੇਂ ਮੈਂ ਆ, ਮੈਨੂੰ ਹੁਣ ਮੈਂ ਘਰੋਂ ਬਾਹਰ ਆਈ ਹਾਂ, ਜੇ ਬਿਨਾਂ ਲੋੜ ਤੋਂ ਕੋਈ ਪੱਚੀ ਫੋਨ ਕਰੇ ਕਿੱਥੇ ਗਈ, ਕਿਹਦੇ ਨਾਲ ਗਈ, ਕੀ ਕਰਦੀ ਪਈ ਆ, ਕਦੋਂ ਵਾਪਸ ਆਏਂਗੀ, ਮੈਂ ਵੀ ਅੱਕ ਜੂੰਗੀ। ਮੈਨੂੰ ਨਹੀਂ ਲੱਗਦਾ ਇਹ ਪਿਆਰ ਹੁੰਦਾ। ਮੈਨੂੰ ਤਾਂ ਪਤਾ ਨਹੀਂ ਇਹ ਕੀ ਡੈਫੀਨੇਸ਼ਨ ਲੋਕਾਂ ਨੇ ਪਿਆਰ ਦੀ ਬਣਾ ਲਈ ਵੀ ਇੱਕ ਦੂਜੇ ਨੂੰ ਫੋਨ ਕਰਨ ਨਾਲ, ਐਨੀਵਰਸਰੀਜ਼ ਮਨਾਉਣ ਨਾਲ, ਤੋਹਫੇ ਦੇਣ ਨਾਲ ਪਿਆਰ ਹੁੰਦਾ। ਨਹੀਂ, ਪਿਆਰ ਪਤਾ ਕੀ ਹੁੰਦਾ? ਤੁਸੀਂ ਹਜ਼ਾਰ ਵਾਰ ਲੜ ਲਓ ਨਾ, ਫਿਰ ਵੀ ਤੁਹਾਨੂੰ ਲੱਗੇ ਵੀ ਨਹੀਂ ਇਹਦੇ ਬਿਨਾਂ ਗੁਜ਼ਾਰਾ ਨਹੀਂ, ਉਹ ਅਸਲ ਪਿਆਰ ਹੈ, ਹੈ ਨਾ। ਅਤੇ ਕਦੇ ਕਦੇ ਤਾਂ ਬੰਦੇ ਨੂੰ ਪਿਆਰ ਇਹਦੇ 'ਚ ਵੀ ਹੁੰਦਾ ਵੀ ਜੇ ਤੁਹਾਨੂੰ ਆਪ ਵੀ ਬੰਦਾ ਨਹੀਂ ਨਾ ਪਸੰਦ, ਤੁਸੀਂ ਆਪਣੇ ਬੱਚਿਆਂ ਦੀ ਖਾਤਰ ਹੀ ਗੁਜ਼ਾਰਾ ਕਰ ਰਹੇ ਹੋ, ਉਹ ਵੀ ਪਿਆਰ ਹੀ ਆ। ਤੁਹਾਨੂੰ ਕਿਸੇ ਨਾਲ ਤਾਂ ਹੈਗਾ ਨਾ ਦੁਨੀਆ 'ਚ।
ਹਸਬੈਂਡ ਵਾਈਫ ਦਾ ਰਿਲੇਸ਼ਨ ਸਭ ਤੋਂ ਪਹਿਲਾਂ ਕੀ ਹੈ? ਟਰਸਟ। ਉਹ ਉਦੋਂ ਤੱਕ ਨਾ ਤੋੜੋ ਜਦੋਂ ਤੱਕ ਤੁਹਾਡੇ 'ਤੇ ਮੈਂਟਲ ਜਾਂ ਫਿਜ਼ੀਕਲ ਅਬਿਊਜ਼ ਨਹੀਂ ਹੋ ਰਿਹਾ। ਜੇ ਤੁਹਾਡਾ ਤੋੜਨ ਨੂੰ ਵੀ ਜੀਅ ਕਰਦਾ ਨਾ, ਤੁਹਾਨੂੰ ਲੱਗਦਾ ਬਾਹਰ ਕੋਈ ਬੈਠਾ ਬੰਦਾ ਮੈਨੂੰ ਜ਼ਿਆਦਾ ਸਕੂਨ ਦਿੰਦਾ, ਮੈਂ ਉਹਦੇ ਨਾਲ ਜਾ ਕੇ ਗੱਲ ਕਰਕੇ ਜ਼ਿਆਦਾ ਕੰਫਰਟੇਬਲ ਆ, ਤਾਂ ਪਹਿਲੇ ਨੂੰ ਕਮ ਸੇ ਕਮ ਕਲੀਅਰ ਕਰ ਦਿਓ ਵੀ ਹੁਣ ਤੂੰ ਬੇਲੋੜਾ ਏ, ਹੈ ਨਾ। ਧੋਖੇ 'ਚ ਨਾ ਰੱਖੋ ਕਿਸੇ ਵੀ ਬੰਦੇ ਨੂੰ। ਦੂਜੀ ਚੀਜ਼ ਆ ਜਿਹੜੀ ਬਹੁਤ ਜ਼ਿਆਦਾ ਉਮੀਦਾਂ, ਉਮੀਦਾਂ ਇਹੀ ਨੇ ਵੀ ਜੇ ਮੇਰੀ ਵਾਈਫ ਆ ਉਹ ਮੇਰੇ ਲਈ ਸਭ ਕੁਛ ਕਰੇ ਜ਼ਿੰਦਗੀ 'ਚ, ਉਹ ਵਾਈਫ ਆ, ਉਹ ਮਾਂ ਨਹੀਂ ਹੈਗੀ, ਹੈ ਨਾ। ਉਹ ਉਹ ਪਤਨੀ ਬਣ ਕੇ ਹੀ ਸੋਚੂਗੀ। ਮਾਂ ਹੁੰਦੀ ਹੈ ਨਾ ਜਿਹੜੀ, ਉਹ ਜਦੋਂ ਬੱਚੇ ਦੀ ਕੇਅਰ ਕਰਦੀ ਉਹਨੂੰ ਕੋਈ ਉਮੀਦ ਨਹੀਂ ਹੁੰਦੀ ਬੱਚੇ ਤੋਂ ਉਹਦੇ ਬਦਲੇ। ਤੁਸੀਂ ਆਪਣੇ ਬੇਟੀ ਨੂੰ ਖਾਣਾ ਖਵਾਉਂਦੇ ਹੋ, ਤੁਹਾਨੂੰ ਕੋਈ ਉਮੀਦ ਨਹੀਂ। ਵਾਈਫ ਜਿਹੜੀ ਹੁੰਦੀ ਆ ਉਹ ਰਿਸਪੋਂਸੀਬਿਲਟੀ ਕਰ ਸਕਦੀ ਆ, ਉਹ ਮਾਂ ਨਹੀਂ ਬਣ ਸਕਦੀ। ਰਿਸਪੋਂਸੀਬਿਲਟੀ ਕੀ ਆ ਕਿ ਮੈਂ ਘਰ ਤੋਂ ਬਾਹਰ ਜਾਣਾ, ਮੈਂ ਜਿੰਨੇ ਕੁ ਕੰਮ ਮੇਰੀ ਪਹੁੰਚ 'ਚ ਹੋਣਗੇ ਮੈਂ ਕਰ ਜੂੰਗੀ। ਪਰ ਅਸੀਂ ਕੁੜੀਆਂ ਨੂੰ ਵੀ ਬਹੁਤ ਜੱਜ ਕਰਦੇ ਹਾਂ, ਮੁੰਡੇ ਕੁੜੀਆਂ ਨੂੰ ਪਤਾ ਕਿਸ ਨਜ਼ਰ ਨਾਲ ਜੱਜ ਕਰਦੇ ਆ? ਮਾਂ ਦੀ ਨਜ਼ਰ ਨਾਲ। ਮੇਰੀ ਮਾਂ ਨੂੰ ਪਸੰਦ ਆ ਤਾਂ ਠੀਕ ਆ, ਮੇਰੇ ਪਿਓ ਨੂੰ ਪਸੰਦ ਆ ਤਾਂ ਠੀਕ ਆ। ਲਾਈਫ ਪਾਰਟਨਰ ਤੁਹਾਡਾ, ਉਹਨੂੰ ਆਪਣੇ ਘਰਦਿਆਂ ਦੀ ਰਿਸਪੋਂਸੀਬਿਲਟੀ ਕਰਨੀ ਸਿਖਾਓ, ਪਰ ਇਹ ਨਾ ਸਿਖਾਓ ਕਿ ਤੂੰ ਆਇਆ ਹੀ ਇਹਦੇ ਲਈ ਆ। ਨਹੀਂ, ਉਹ ਤੁਹਾਡੇ ਲਈ ਆਇਆ, ਉਹ ਆਪਣਾ ਘਰ ਬਾਰ ਸਾਰਾ ਕੁਝ ਛੱਡ ਕੇ ਤੁਹਾਡੇ ਲਈ ਆਈ ਆ। ਮੇਰਾ ਇੱਕ ਕਲਾਸਮੇਟ ਆ, ਉਹਨੇ ਮੈਨੂੰ ਇੱਕ ਦਿਨ ਕਿਹਾ, ਕਹਿੰਦਾ ਮੇਰੀ ਵਾਈਫ 'ਚ ਮੈਨੂੰ ਇੱਕ ਚੀਜ਼ ਬਹੁਤ ਭੈੜੀ ਲੱਗਦੀ ਆ। ਮੈਂ ਕਿਹਾ ਕੀ? ਕਹਿੰਦਾ ਸਾਰਾ ਦਿਨ ਮੇਰੇ ਨਾਲ ਲੋਕਾਂ ਦੀਆਂ ਗੱਲਾਂ ਕਰਦੀ ਆ, ਉਹਨੇ ਮੈਨੂੰ ਆਹ ਕਹਿ ਤਾ, ਮੈਨੂੰ ਉਹਨੇ ਆਹ ਕਹਿ ਤਾ, ਮੈਨੂੰ ਆਹ ਕਹਿ ਤਾ। ਮੈਂ ਕਿਹਾ ਤੇਰੇ ਰਿਸ਼ਤੇਦਾਰ ਨੇ ਕਦੀ ਕਿਹਾ ਵੀ ਉਹਨੇ ਤੇਰੇ ਘਰ ਦੀਆਂ ਗੱਲਾਂ ਰਿਸ਼ਤੇਦਾਰਾਂ ਕੋਲ ਕੀਤੀਆਂ ਕਿਸੇ ਰਿਸ਼ਤੇ? ਕਹਿੰਦਾ ਨਹੀਂ। ਮੈਂ ਕਿਹਾ ਫਿਰ ਉਹ ਤੇਰੇ ਨਾਲ ਕਰਦੀ ਆ ਅਤੇ ਤੈਨੂੰ ਸੁਣਨੀਆਂ ਚਾਹੀਦੀਆਂ ਨੇ। ਮੈਂ ਕਿਹਾ ਜਿੱਦਣ ਤੂੰ ਸੁਣਨਾ ਬੰਦ ਕਰ ਦੇਂਗਾ, ਫਿਰ ਉਹ ਰਿਸ਼ਤੇਦਾਰਾਂ ਨਾਲ ਕਰੂਗੀ, ਫਿਰ ਉਹ ਆਪਦੇ ਭੈਣ ਭਰਾਵਾਂ ਨਾਲ ਕਰੂਗੀ। ਹਸਬੈਂਡ ਵਾਈਫ 'ਚ ਇੱਕ ਤਾਂ ਚੰਗਾ ਕਮਿਊਨੀਕੇਸ਼ਨ ਹੋਣਾ ਚਾਹੀਦਾ। ਜਿਵੇਂ ਅਸੀਂ ਦੋਨੋਂ ਇੱਕ ਘੰਟਾ ਸਵੇਰੇ ਚਾਹ ਪੀਂਦੇ ਹਾਂ, ਕੌਣ ਇੱਕ ਘੰਟਾ ਬਹਿ ਕੇ ਚਾਹ ਪੀਂਦਾ? ਉਹ 'ਚ ਇਹ ਨਹੀਂ ਵੀ ਅਸੀਂ ਚਾਹ ਠੰਡੀ ਕਰਕੇ ਪੀਂਦੇ ਹਾਂ ਜਾਂ ਵਾਰ-ਵਾਰ ਇੱਕ ਇੱਕ ਚਿੜੀਆਂ ਤਰ੍ਹਾਂ ਚੁੰਝ ਪੀਂਦੇ ਹਾਂ, ਨਹੀਂ, ਅਸੀਂ ਇੱਕ ਘੰਟਾ ਗੱਲਾਂ ਕਰਦੇ ਹਾਂ। ਸਾਡੇ ਕੋਲ ਕੋਈ ਵੀ ਕੰਮ ਨਾ ਨਾ ਹੋਵੇ, ਕੋਈ ਵੀ ਗੱਲ ਨਾ ਹੋਵੇ ਕਰਨ ਲਈ, ਅਸੀਂ ਫਿਰ ਵੀ ਬੈਠੇ ਰਹਿੰਦੇ ਹਾਂ। ਸੇਮ ਚੀਜ਼ ਸਾਡੀ ਸ਼ਾਮ ਨੂੰ ਆ, ਅਸੀਂ ਕਮਰਿਆਂ 'ਚ ਜਾਂਦੇ ਹਾਂ, ਫੋਨ ਬੰਦ ਕਰਦੇ ਹਾਂ, ਇੱਕ ਘੰਟਾ ਅਸੀਂ ਕਈ ਵਾਰੀ ਮੈਂ ਮੈਂ ਲੂਡੋ ਖੇਡਣ ਦੀ ਸ਼ੌਕੀਨ ਹਾਂ, ਅਸੀਂ ਲੂਡੋ ਖੇਡਦੇ ਹਾਂ ਹਸਬੈਂਡ ਵਾਈਫ, ਕਈ ਵਾਰ ਬੱਚਿਆਂ ਨਾਲ ਅਸੀਂ ਖੇਡਦੇ ਹਾਂ। ਚੰਗੀ ਗੱਲਬਾਤ ਰੱਖੋ। ਸਾਰਾ ਦਿਨ ਜੇ ਤੁਹਾਡੇ ਹੱਥ 'ਚ ਮੋਬਾਈਲ ਹੈ, ਇੱਕ ਦੂਜੇ ਦਾ ਪਿੱਛਾ ਨਾ ਕਰਦੇ ਰਹੋ। ਲੋਇਲਟੀ ਦਵੋ ਇੱਕ ਦੂਜੇ ਨੂੰ। ਜੇ ਤੁਸੀਂ ਲੋਇਲ ਵੀ ਨਹੀਂ ਨਾ ਹੈਗੇ, ਮੈਂ ਕਹਿੰਦੀ ਅੱਖਾਂ ਬੰਦ ਕਰ ਲਓ, ਹੈ ਨਾ। ਜੇ ਤੁਸੀਂ ਗਲਤੀਆਂ ਕੱਢਣ ਲੱਗ ਜਾਓ ਨਾ ਨਵਨੀਤ, ਹਰ ਬੰਦੇ 'ਚ ਗਲਤੀਆਂ ਨੇ, ਮੇਰੇ 'ਚ ਵੀ ਬਹੁਤ ਨੇ। ਸ਼ਾਇਦ ਮੇਰੇ ਘਰ ਵਾਲੇ ਨੇ ਮੇਰੀਆਂ ਦਸ ਗਲਤੀਆਂ 'ਤੇ ਅੱਖਾਂ ਬੰਦ ਕੀਤੀਆਂ ਹੋਣਗੀਆਂ, ਜਿੱਦਣ ਉਹ ਦੱਸਣ ਲੱਗ ਜੂ ਮੈਨੂੰ ਫਿਰ ਪਤਾ ਲੱਗੂ ਵੀ ਮੇਰੇ 'ਚ ਗਲਤੀਆਂ ਨੇ। ਉਵੇਂ ਹੀ ਕਦੇ ਕਦੇ ਤੁਸੀਂ ਕਿਸੇ ਗਲਤ ਬੰਦੇ ਦੇ ਸਾਹਮਣੇ ਅੱਖਾਂ ਬੰਦ ਕਰਕੇ ਵੀ ਖੜ੍ਹਨਾ ਹੁੰਦਾ, ਹੈ ਨਾ। ਕੋਈ ਵੀ ਬੰਦਾ ਪਹਿਲੇ ਦਿਨ ਹਸਬੈਂਡ ਨਹੀਂ ਬਣ ਜਾਂਦਾ, ਕੋਈ ਕੁੜੀ ਪਹਿਲੇ ਦਿਨ ਵਾਈਫ ਨਹੀਂ ਬਣ ਜਾਂਦੀ। ਜਿਵੇਂ ਆਪਾਂ ਕਹਿੰਦੇ ਨਾ ਕਿ ਬੱਚਾ ਹੋਣ ਤੋਂ ਬਾਅਦ ਹੀ ਨਹੀਂ ਤੁਸੀਂ ਮਾਪੇ ਬਣ ਜਾਂਦੇ, ਬੱਚੇ ਨੂੰ ਪਾਲਦੇ ਪਾਲਦੇ ਤੁਸੀਂ ਮਾਪੇ ਬਣਦੇ ਹੋ, ਵਿਆਹ ਨੂੰ ਚਲਾਉਂਦੇ ਚਲਾਉਂਦੇ ਤੁਸੀਂ ਪਤੀ ਪਤਨੀ ਬਣਦੇ ਹੋ। ਅੱਜ ਦੇ ਟਾਈਮ 'ਚ ਕੋਈ ਵਿਆਹ ਨੂੰ ਚਲਾਉਣਾ ਹੀ ਨਹੀਂ ਚਾਹੁੰਦਾ, ਉਹ ਕਾਹਲ ਕਰਦਾ ਵੀ ਅੱਛਾ ਪਹਿਲੇ ਦਿਨ ਹੀ ਤੂੰ ਖਰਾ ਨਹੀਂ ਉਤਰਿਆ, ਪਹਿਲੇ ਮਹੀਨੇ ਹੀ ਤੂੰ ਖਰਾ ਨਹੀਂ ਉਤਰਿਆ, ਚੱਲ ਵੀ ਤੂੰ ਆਪਣੀ ਜਗ੍ਹਾ ਅਤੇ ਮੈਂ ਆਪਣੀ ਜਗ੍ਹਾ, ਹੈ ਨਾ।
ਆਪਣੇ 'ਚ ਕੋਈ ਪਰਦਾ ਨਹੀਂ ਹਸਬੈਂਡ ਵਾਈਫ 'ਚ, ਨਾ ਕੋਈ ਕੱਪੜੇ ਦਾ ਪਰਦਾ, ਨਾ ਕੋਈ ਰਿਸ਼ਤੇ ਦਾ ਪਰਦਾ, ਨਾ ਕੋਈ ਪੈਸੇ ਦਾ ਪਰਦਾ, ਕੋਈ ਪਰਦਾ ਨਹੀਂ ਨਾ ਹੁੰਦਾ। ਅੱਜ ਕੱਲ੍ਹ ਦੋਵਾਂ 'ਚ ਸਭ ਤੋਂ ਵੱਧ ਪਰਦੇ ਨੇ। ਉਹਦਾ ਕਿਤੇ ਕੁਛ ਹੋਰ ਚੱਲ ਰਿਹਾ, ਉਹਦਾ ਕਿਤੇ ਕੁਛ ਹੋਰ ਚੱਲ ਰਿਹਾ। ਉਹ ਕਹਿੰਦੀ ਮੈਂ ਆਪਣੇ ਪੈਸੇ ਕਮਾਏ ਨੇ, ਉਹ ਕਹਿੰਦਾ ਮੈਂ ਆਪਣੇ ਕਮਾਏ ਨੇ, ਇੰਨੇ ਕੁ ਮੈਂ ਦਊਂਗਾ, ਤੂੰ ਇੰਨੇ ਕੁ ਦੇਵੇਂਗੀ। ਉਹ ਕਹਿੰਦੀ ਬੱਚੇ ਤੇਰੇ ਨੇ, ਤੂੰ ਵੀ ਜ਼ਿੰਮੇਵਾਰੀ ਕਰ, ਉਹ ਕਹਿੰਦਾ ਬੱਚੇ ਤੇਰੇ ਨੇ, ਤੂੰ ਸਾਰੀ ਕਰ। ਸਾਡੇ 'ਚ ਤਾਂ ਕੁਛ ਹੈ ਹੀ ਨਹੀਂ। ਜਿੰਨਾ 'ਚ ਕੱਪੜੇ ਦਾ ਪਰਦਾ ਨਹੀਂ, ਉਹਨਾਂ 'ਚ ਹੋਰ ਕੀ ਪਰਦਾ ਹੋ ਸਕਦਾ? ਅਸੀਂ ਸਾਰੇ ਪਰਦੇ ਰੱਖਣ ਲੱਗ ਗਏ। ਕਲੀਅਰ ਹੋ ਜਾਓ, ਪਾਣੀ ਵਰਗੇ ਹੋ ਜਾਓ। ਦਸ ਉਹ ਸੁਣਾ ਲਵੇ ਕਿ ਸੁਣਾ ਲਾ, ਕੋਈ ਨਹੀਂ, ਸ਼ਾਮ ਨੂੰ ਮੈਂ ਸੁਣਾ ਲੂੰਗੀ, ਪਰ ਹੁਣ ਤੇਰੀ ਵਾਰੀ ਹੈ, ਹੈ ਨਾ? ਈਗੋ ਨਾ ਰੱਖੋ ਇਸ ਰਿਸ਼ਤੇ 'ਚ। ਇਹ ਰਿਸ਼ਤਾ ਤਾਂ ਬਹੁਤ ਖੂਬਸੂਰਤ ਹੈ। ਜਦੋਂ ਕੁੜੀ ਸਭ ਕੁਛ ਛੱਡ ਕੇ ਸਹੁਰੇ ਘਰ 'ਚ ਆ ਜਾਂਦੀ ਆ ਨਾ, ਉਹਨੂੰ ਸਭ ਤੋਂ ਚੰਗਾ ਜੇ ਕੋਈ ਦੋਸਤ ਮਿਲਦਾ ਉਹਦਾ ਘਰ ਵਾਲਾ, ਅਤੇ ਘਰ ਵਾਲੇ ਨੂੰ ਜੇ ਕੋਈ ਦੋਸਤ ਮਿਲਦੀ ਆ ਉਹਦੀ ਘਰ ਵਾਲੀ ਆ, ਹੈ ਨਾ? ਅਤੇ ਉਸ ਰਿਸ਼ਤੇ ਨੂੰ ਖੂਬਸੂਰਤੀ ਨਾਲ ਜਿਉ। ਦੁਨੀਆ ਢੱਠੇ ਖੂਹ 'ਚ ਜਾਵੇ, ਕੀ ਕਰਦੇ ਨੇ ਲੋਕ, ਤੁਹਾਨੂੰ ਨਹੀਂ ਪਰਵਾਹ ਹੋਣੀ ਚਾਹੀਦੀ। ਤੁਹਾਡੇ ਹਸਬੈਂਡ ਦੀਆਂ ਕੋਈ ਦਸ ਕੁੜੀਆਂ ਵੀ ਦੋਸਤ ਨੇ, ਕਦੀ ਇਨਸਿਕਿਉਰ ਨਾ ਹੋਵੋ, ਕਿਉਂਕਿ ਆਪਾਂ ਵੀ ਪ੍ਰੋਫੈਸ਼ਨਲੀ ਕੰਮ ਕਰਦੇ ਹਾਂ, ਆਪਾਂ ਵੀ ਦਸ ਮੁੰਡਿਆਂ ਨੂੰ ਜਾ ਕੇ ਮਿਲਦੇ ਹਾਂ ਰੋਜ਼, ਹੈ ਨਾ? ਅਤੇ ਇੱਕ ਦੂਜੇ ਦੀ ਕੇਅਰ ਕਰੋ, ਇੱਕ ਦੂਜੇ ਲਈ ਸਭ ਤੋਂ ਪਹਿਲਾਂ ਸੋਚੋ ਕਿ ਬਈ ਮੈਂ ਆਹ ਚੀਜ਼ ਨਾਲ ਸਾਰ ਲੂੰ ਪਰ ਇਹਦਾ ਨਹੀਂ ਸਰਨਾ, ਹੈ ਨਾ? ਮੈਂ ਕਹਿੰਦੀ ਹਾਂ ਵਿਗੜਿਆ ਤੋਂ ਵਿਗੜਿਆ ਬੰਦਾ ਵੀ ਹੋਵੇ ਨਾ, ਉਹ ਤੁਹਾਡੇ ਮੋਹ ਨਾਲ ਤੁਹਾਡੇ ਕੰਟਰੋਲ 'ਚ ਆ ਜਾਂਦਾ। ਔਰ ਮੈਂ ਇਹ ਚੀਜ਼ ਐਕਸਪੀਰੀਅੰਸ ਕੀਤੀ ਆ। ਮੈਂ ਸੰਧੂ ਸਾਹਿਬ ਇਕੱਲੇ ਬ੍ਰਦਰ ਨੇ, ਹੈ ਨਾ, ਔਰ ਮੁੰਡੇ ਬਹੁਤੇ ਇਮੋਸ਼ਨਲ ਨਹੀਂ ਹੁੰਦੇ, ਪਰ ਮੈਂ ਦੇਖਿਆ ਕਿ ਵੀਹ ਸਾਲ 'ਚ ਉਸ ਬੰਦੇ 'ਚ ਕਿੰਨਾ ਕੁਛ ਬਦਲਿਆ। ਮੈਂ ਕਈ ਵਾਰੀ ਕਹਿੰਦੀ ਹੁੰਦੀ ਹਾਂ, ਮੇਰੇ ਭਰਾ ਨਾਲੋਂ ਅਤੇ ਮੇਰੇ ਪਿਓ ਨਾਲੋਂ ਜ਼ਿਆਦਾ ਕਈ ਗੁਣ ਉਸ ਬੰਦੇ 'ਚ ਇੰਨੇ ਵਧੀਆ ਨੇ ਕਿ ਮੈਂ ਕਹਿੰਦੀ ਹੁੰਦੀ ਹਾਂ, ਅੱਛਾ ਵੀ ਮੈਂ ਕਿੰਨੀ ਲੱਕੀ ਹਾਂ, ਹੈ ਨਾ? ਮੇਰੀ ਭਾਬੀ ਸ਼ਾਇਦ ਪਛਤਾਉਂਦੀ ਹੋਵੇ ਮੇਰਾ ਭਰਾ ਕਿਹੋ ਜਿਹਾ, ਹੈ ਨਾ? ਔਰ ਗਲਤੀਆਂ ਤਾਂ ਹੁੰਦੀਆਂ ਨੇ ਸਭ 'ਚ, ਦੇਖੋ ਮਤਲਬ ਥੋੜ੍ਹੇ ਬਹੁਤੇ ਐਬ 'ਚ ਤਾਂ ਹਾਂ ਐਬ ਤਾਂ ਹਰ ਬੰਦੇ 'ਚ ਹੈਗੇ ਨੇ।
ਹੂੰ।
ਇਹ ਕੋਈ ਸਕੇਲ ਨਾਲ ਮਿਣ ਕੇ ਤੁਸੀਂ ਬੰਦਾ ਨਹੀਂ ਬਣਾਇਆ ਹੋਇਆ ਵੀ ਤੁਸੀਂ ਆਪਣੇ ਢੰਗ ਨਾਲ ਇੱਕੋ ਜਿਹਾ ਬਣਾ ਲਓਗੇ।